ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ, ਸਾਰਿਆਂ ਨੂੰ ਪਹਿਲਾਂ ਤਾਂ ਬੇਨਤੀ ਕੀਤੀ ਜਾਂਦੀ ਹੈ ਹੱਥ ਬੰਨ੍ਹ ਕੇ ਵੀ ਜੋ ਵੀ ਭਰਾ ਲੰਗਰ ਪਾਣੀ ਲਿਜਾ ਰਹੇ ਹੈਗੇ, ਵੀ ਹਜੇ ਬਾਈ 10 ਦਿਨ ਰੁਕ ਕੇ ਜਾਓ ਸਾਰੇ ਕਿਤੇ। ਹਜੇ ਬਹੁਤ ਆਮ ਹੋਇਆ ਪਿਆ ਸਮਾਨ ਸਾਰੇ ਕਾਸੇ ਦਾ। ਤੇ ਆਪਾਂ ਇੱਕ ਬਾਈ ਜਿਹੜੇ ਸੜਕਾਂ ਤੇ ਵੱਡੀਆਂ ਤੇ ਵੰਡ ਕੇ ਮੁੜ ਜਾਂਦੇ ਹੈਗੇ, ਉਹਨਾਂ ਨੂੰ ਬੇਨਤੀ ਹੈ ਵੀ ਦੇਖ ਕੇ ਵੰਡਿਆ ਕਰੋ। ਹੁਣ ਲੁੱਟ ਖੋਹ ਬਹੁਤ ਕਰਨ ਲੱਗ ਗਏ। ਇੱਕ ਚੱਕ ਕੇ ਸਮਾਨ ਬਾਈ ਉਹ ਇਕੱਠਾ ਕਰਨ ਲੱਗ ਕੇ ਵੇਚੀ ਜਾਂਦੇ ਹੈਗੇ, ਵਿੱਚ ਬੰਦੇ ਦੂਜਿਆਂ ਦੀ ਵੀ ਰੋਜੀ ਮਾਰੀ ਜਾਂਦੇ, ਜਿਨ੍ਹਾਂ ਨੂੰ ਲੋੜ ਆ ਉਹਨਾਂ ਨੂੰ ਵੀ ਬੰਦੇ ਮਾਰੀ ਜਾਂਦੇ ਹੈਗੇ। ਤੇ ਇਹਦਾ ਕਰਕੇ ਬਾਈ ਜਿਹਨੇ ਵੀ ਸਮਾਨ ਵੰਡਣਾ ਹੈਗਾ, ਅੱਗੇ ਪਿੰਡਾਂ 'ਚ ਜਾ ਜਾ ਵੰਡੋ, ਵੱਡੇ ਰੋਡਾਂ ਤੋਂ ਨਾ ਮੁੜੋ ਕੱਲਿਆਂ ਤੋਂ। ਤੇ ਸਾਰਿਆਂ ਨੂੰ ਇਹ ਬੇਨਤੀ ਕੀਤੀ ਜਾਂਦੀ ਆ। ਦੂਜੀ ਗੱਲ ਬਾਈ, ਸਮਾਨ ਹਰੇ ਚਾਰੇ ਦੀ ਇਕੱਲੇ ਦੀ ਜ਼ਿਆਦਾ ਲੋੜ ਹੈਗੀ, ਰਾਸ਼ਨ ਉਹਨਾਂ ਕੋਲੇ ਸਾਰਾ ਸਮਾਨ ਹੈਗਾ ਗਾ। ਤੇ ਆਪਾਂ ਜਿਹਨੇ ਵੀ ਪਿੰਡੋਂ ਤੁਰਨਾ ਹੈਗਾ, ਉਸ ਹਿਸਾਬ ਨਾਲ ਮੂਹਰੇ ਸਾਈਡ ਨੇ ਕਰਕੇ ਫੇਰ ਤੁਰਿਆ ਕਰੋ। ਇੱਕ ਕਿਸੇ ਵੀ ਪਾਰਟੀ ਬਾਜੀ ਦੇ ਬੇਸ ਤੇ ਨਾ ਤੁਰੋ। ਤੇ ਮੂਹਰੇ ਸਮਾਨ ਆ ਜਿਹੜਾ, ਉਹ ਕਿਸੇ ਵੀ ਪਾਰਟੀ ਬਾਜ ਬੰਦਿਆਂ ਨੂੰ ਇੱਕ ਥਾਂ ਤੇ ਨਾ ਲਾਓ, ਆਪੋ ਆਪਣਾ ਸਮਾਨ ਆਪ ਵੰਡੋ। ਜੇ ਕੋਈ ਸੰਸਥਾ ਵਾਲੇ ਬੈਠੇ ਆ, ਉਹਨਾਂ ਕੋਲੇ ਜਾਓ, ਉਹਨਾਂ ਨੂੰ ਕਹੋ ਬਾਈ ਸਮਾਨ ਅਸੀਂ ਆਪਦਾ ਆਪ ਵੰਡ ਕੇ ਜਾਵਾਂਗੇ। ਕਈ ਬੰਦੇ ਕੀ ਕਰਦੇ ਆ ਬਾਈ, ਸਮਾਨ ਉੱਥੇ ਲਹਾ ਲੈਂਦੇ ਹੈਗੇ, ਮਗਰੋਂ ਆਪ ਪਿੰਡਾਂ 'ਚ ਵੰਡ ਕੇ ਆਉਂਦੇ ਆ। ਆਪਦੀਆਂ ਵੋਟਾਂ ਲੈਣ ਦੇ ਮਾਰੇ ਮੂਹਰੇ ਸਰਪੰਚ ਕਰ ਰੱਖੇ ਹੈਗੇ ਤੇ ਆਪਦੀਆਂ ਵੋਟਾਂ ਕੁੱਟਣ ਦੇ ਮਾਰੇ ਬਾਈ ਸਮਾਨ ਲੋਕਾਂ ਦਾ ਹੈਗਾ ਤੇ ਨੰਬਰ ਉਹ ਬਣਾਈ ਜਾਂਦੇ ਆ। ਇਸ ਕਰਕੇ ਬਾਈ ਆਪਾਂ ਇਹਨਾਂ ਚੀਜ਼ਾਂ ਤੋਂ ਬਚੋ, ਕਿਉਂ ਆਪਾਂ ਪੈਸਾ ਪਿੰਡ ਦਾ ਹੁੰਦਾ, ਹਰੇਕ ਪਾਰਟੀ ਦੇ ਬੰਦੇ ਦੇ ਪੈਸੇ ਹੈਗੇ। ਇਹ ਨਾ ਹੋਵੇ ਵੀ ਕਿਤੇ ਸਮਾਨ ਲਾਹੁਣ ਗਏ, ਇੱਕ ਪਾਰਟੀ ਦੇ ਨੂੰ ਦੇ ਆਈਏ। ਤੇ ਚੰਗੀਆਂ ਸੰਸਥਾ ਵਾਲਿਆਂ ਨਾਲ ਕੰਟੈਕਟ ਕਰਕੇ ਫੇਰ ਜਾਓ, ਐਂ ਨਾ।